ਹਾਂਜੀ, ਸਤਿ ਸ਼੍ਰੀ ਅਕਾਲ। ਆਸ ਆ ਤੁਸੀਂ ਸਾਰੇ ਰਾਜੀ ਖੁਸ਼ੀ ਹੋਵੋਗੇ। ਜਿਵੇਂ ਤੁਹਾਨੂੰ ਪਤਾ, ਆਪਾਂ ਹਰ ਐਤਵਾਰ ਤੁਹਾਡੇ ਲਈ ਇੱਕ ਪੇਪਰ ਦੇ ਲੈਵਲ ਦਾ ਟੈਸਟ ਤਿਆਰ ਕਰਦੇ ਹੁੰਦੇ ਹਾਂ ਅਤੇ ਜਿਹਦੀ ਪੰਜਾਬੀ ਤੁਹਾਨੂੰ ਡਿਸਕ੍ਰਿਪਸ਼ਨ ਦੇ ਵਿੱਚ ਮਿਲ ਜਾਂਦੀ ਆ, ਅਤੇ ਵੀਡੀਓ ਨੂੰ ਅੱਗੇ ਸ਼ੇਅਰ ਕਰ ਦਿਆ ਕਰੋ ਤਾਂ ਜੋ ਲੋੜਵੰਦਾਂ ਤੱਕ ਪਹੁੰਚ ਸਕੇ। ਪੇਪਰ ਵਾਂਗੂ ਪਹਿਲਾਂ ਤੁਹਾਨੂੰ ਟਰਾਇਲ ਪੈਰਾ ਬੋਲਾਂਗੇ, ਜਿਹਦੇ ਨਾਲ ਤੁਹਾਡਾ ਹੱਥ ਚੱਲ ਪਊ। ਉਸ ਤੋਂ ਬਾਅਦ ਤੁਹਾਨੂੰ 2.5-2.5 ਮਿੰਟ ਦੇ ਦੋ ਪ੍ਰੋਪਰ ਪੈਰੇ ਹੋਣਗੇ, ਜਿਨ੍ਹਾਂ ਦੀ ਪੰਜਾਬੀ ਮਿਲੂਗੀ ਡਿਸਕ੍ਰਿਪਸ਼ਨ ਦੇ ਵਿੱਚ, ਅਤੇ ਵਿੱਚ ਦੀ 2 ਮਿੰਟ ਦੀ ਖਾਲੀ ਵੀਡੀਓ ਚੱਲੂਗੀ ਤਾਂ ਜੋ ਤੁਸੀਂ ਪੜ੍ਹ ਸਕੋ। ਚਲੋ, ਜ਼ਿਆਦਾ ਸਮਾਂ ਬਰਬਾਦ ਨਾ ਕਰਦੇ ਹੋਏ ਆਪਾਂ ਹੁਣ ਤੁਹਾਨੂੰ ਟਰਾਇਲ ਪੈਰਾ ਬੋਲਣ ਲੱਗੇ ਹਾਂ, ਉਹਦੇ ਲਈ ਤੁਸੀਂ ਰੈਡੀ ਹੋ ਜਾਓ। ਰੈਡੀ। ਪਿੱਠੂ ਖੇਡ ਦਾ ਮੁੱਖ ਮੰਤਵ ਸਿਰਫ ਮਨੋਰੰਜਨ ਤੱਕ ਸੀਮਤ ਨਹੀਂ, ਸਗੋਂ ਇਹ ਬੱਚਿਆਂ ਦੇ ਭਾਵਨਾਤਮਿਕ, ਸਰੀਰਕ, ਮਾਨਸਿਕ ਅਤੇ ਸਮਾਜਿਕ ਵਿਕਾਸ ਲਈ ਬਹੁਤ ਹੀ ਸੌਖਾ ਪਰ ਅਤੀ ਪ੍ਰਭਾਵਸ਼ਾਲੀ ਮਾਧਿਅਮ ਹੈ। ਡੰਡੀ। ਇਹ ਖੇਡ ਜਿੱਥੇ ਤੰਦਰੁਸਤੀ ਅਤੇ ਫੁਰਤੀ ਵਧਾਉਂਦੀ ਹੈ, ਉੱਥੇ ਹੀ ਸੋਚ ਦੀ ਤੀਖਣਤਾ, ਚੁਸਤੀ ਅਤੇ ਚਤੁਰਾਈ ਨੂੰ ਵੀ ਨਿਖਾਰਦੀ ਹੈ। ਡੰਡੀ। ਇਹ ਖੇਡ ਰਾਹੀਂ ਬੱਚੇ ਸਹਿਯੋਗ, ਟੀਮ ਵਰਕ ਅਤੇ ਰਣਨੀਤਿਕ ਸੋਚ ਨੂੰ ਅਪਣਾਉਂਦੇ ਹਨ। ਡੰਡੀ। ਜਦੋਂ ਗੇਂਦ ਵੱਜਦੀ, ਠੀਕਰੀਆਂ ਉੱਡਦੀਆਂ ਅਤੇ ਸਾਰੇ ਖਿਡਾਰੀ ਉਹਨਾਂ ਨੂੰ ਮੁੜ ਜੋੜਨ। ਲਓ ਜੀ, ਤੁਹਾਡਾ ਟਰਾਇਲ ਪੈਰਾ ਕੰਪਲੀਟ ਹੋ ਗਿਆ। ਪ੍ਰੋਪਰ ਪੈਰਾ ਬੋਲਣ ਲੱਗਦੇ ਆਪਾਂ, ਉਹਦੇ ਲਈ ਤੁਸੀਂ ਰੈਡੀ ਹੋ ਜਾਓ। ਹਾਂਜੀ, ਰੈਡੀ ਹੋ? ਰੈਡੀ। ਗੁਰਦੁਆਰਾ ਹੱਟ ਸਾਹਿਬ ਉਸੇ ਥਾਂ ਉੱਤੇ ਸਜਾਇਆ ਗਿਆ ਹੈ ਜਿੱਥੇ ਗੁਰੂ ਨਾਨਕ ਸਾਹਿਬ ਮੋਦੀ ਦੇ ਰੂਪ ਵਿੱਚ ਕੰਮ ਕਰਦੇ ਰਹੇ। ਡੰਡੀ। ਗੁਰੂ ਜੀ ਸਵੇਰ ਹੋਣ ਉੱਤੇ ਨਵਾਬ ਦੌਲਤ ਖਾਂ ਦੇ ਮੋਦੀਖਾਨੇ ਵਿੱਚ ਆਪਣੀ ਮੋਦੀ ਦੀ ਡਿਊਟੀ ਸੰਭਾਲਦੇ ਸਨ। ਡੰਡੀ। ਇਹ ਗੁਰਦੁਆਰਾ ਕਿਲ੍ਹਾ ਸਰਾਏ ਦੇ ਦੱਖਣੀ ਅਤੇ ਪਿਛਲੇ ਪਾਸੇ ਸਥਿਤ ਹੈ। ਡੰਡੀ। ਕਿਹਾ ਜਾਂਦਾ ਹੈ ਕਿ ਇੱਥੇ ਗੁਰੂ ਸਾਹਿਬ ਦਰਵੇਸ਼ਾਂ, ਕਲੰਦਰਾਂ, ਸਾਧਾਂ, ਫਕੀਰਾਂ ਅਤੇ ਹੋਰ ਜ਼ਰੂਰਤਮੰਦਾਂ ਨੂੰ ਅਨਾਜ ਵੰਡਦੇ ਤੇਰਾਂ-ਤੇਰਾਂ ਦਾ ਉਚਾਰਨ ਕਰਦੇ ਹੋਏ ਪ੍ਰਭੂ ਦੇ ਗੁਣ ਗਾਉਂਦੇ ਰਹਿੰਦੇ ਸਨ। ਡੰਡੀ। ਜਦੋਂ ਗੁਰੂ ਨਾਨਕ ਸਾਹਿਬ ਦੀ ਪ੍ਰਸਿੱਧੀ ਦਿਨ-ਬ-ਦਿਨ ਵਧਣ ਲੱਗੀ ਤਾਂ ਕਿਸੇ ਈਰਖਾ ਰੱਖਣ ਵਾਲੇ ਨੇ ਦੌਲਤ ਖਾਂ ਲੋਧੀ ਕੋਲ ਜਾ ਕੇ ਸ਼ਿਕਾਇਤ ਕੀਤੀ ਕਿ ਨਾਨਕ ਲੋਕਾਂ ਨੂੰ ਮੋਦੀਖਾਨਾ ਲੁਟਾਈ ਜਾ ਰਿਹਾ ਹੈ। ਡੰਡੀ। ਮੋਦੀ ਦਾ ਕੰਮ ਬਹੁਤ ਜ਼ਿੰਮੇਵਾਰੀ ਵਾਲਾ ਹੁੰਦਾ ਹੈ। ਡੰਡੀ। ਇਸ ਲਈ ਦੌਲਤ ਖਾਂ ਨੇ ਗੁਰੂ ਨਾਨਕ ਸਾਹਿਬ ਦੇ ਜੀਜਾ ਜੈ ਰਾਮ ਜੀ ਨੂੰ ਬੁਲਾਇਆ ਅਤੇ ਮੋਦੀਖਾਨੇ ਦਾ ਹਿਸਾਬ-ਕਿਤਾਬ ਕਰਨ ਲਈ ਕਿਹਾ। ਡੰਡੀ। ਉਸ ਸਮੇਂ ਜੇ ਕੋਈ ਰਾਜ ਦਰਬਾਰ ਨਾਲ ਪੈਸਿਆਂ ਦੀ ਚਲਾਕੀ ਕਰਦਾ ਤਾਂ ਉਸ ਨੂੰ ਕਈ ਤਰ੍ਹਾਂ ਦੀਆਂ ਸਜ਼ਾਵਾਂ ਮਿਲਦੀਆਂ, ਇੱਥੋਂ ਤੱਕ ਕਿ ਮੌਤ ਦੀ ਸਜ਼ਾ ਵੀ ਸੁਣਾਈ ਜਾਂਦੀ ਸੀ। ਪਰ ਜਦੋਂ ਮੋਦੀਖਾਨੇ ਦੇ ਹਿਸਾਬ ਦੀ ਜਾਂਚ ਕੀਤੀ ਗਈ ਤਾਂ ਕਿਸੇ ਕਿਸਮ ਦਾ ਨੁਕਸਾਨ ਨਹੀਂ ਮਿਲਿਆ, ਸਗੋਂ ਗੁਰੂ ਨਾਨਕ ਸਾਹਿਬ ਦਾ ਬਕਾਇਆ ਸਰਕਾਰ ਵੱਲ ਸੀ। ਡੰਡੀ।
ਹਾਂਜੀ, ਟਾਈਮ ਓਵਰ ਹੋਣ ਵਾਲਾ, ਰੈਡੀ ਹੋ ਜਾਓ। ਰੈਡੀ। ਇਮਾਨਦਾਰੀ ਸਾਡੀ ਮਾਨਸਿਕ ਅਵਸਥਾ ਦਾ ਪੱਧਰ ਹੁੰਦੀ ਹੈ ਡੰਡੀ। ਇਹ ਸਾਡੇ ਵਿਹਾਰ ਵਿੱਚੋਂ ਪ੍ਰਗਟ ਹੁੰਦੀ ਹੈ ਅਤੇ ਸਮਾਜ ਦੇ ਸੰਦਰਭ ਵਿੱਚ ਸਾਡੇ ਚਰਿੱਤਰ ਦਾ ਨਿਰਮਾਣ ਕਰਦੀ ਹੈ ਡੰਡੀ। ਇਮਾਨਦਾਰ ਹੋਣ ਦਾ ਮਤਲਬ ਸਿਰਫ਼ ਸੱਚ ਬੋਲਣਾ ਹੀ ਨਹੀਂ, ਸਗੋਂ ਆਪਣੇ ਕੰਮਾਂ ਵਿੱਚ ਨਿਖਾਰ ਲਿਆਉਣਾ, ਜ਼ਿੰਮੇਵਾਰ ਬਣਨਾ ਅਤੇ ਆਪਣੇ ਮੁੱਲਾਂ ਨਾਲ ਸੱਚੇ ਰਹਿਣਾ ਵੀ ਹੁੰਦਾ ਹੈ ਡੰਡੀ। ਦੁਨੀਆ ਵਿੱਚ ਸਭ ਤੋਂ ਜ਼ਿਆਦਾ ਤਿਰਸਕਾਰ ਦਾ ਪਾਤਰ ਉਹ ਹੁੰਦਾ ਹੈ ਜਿਸ ਨੂੰ ਲੋਕ ਬੇਈਮਾਨ ਕਹਿਣ ਡੰਡੀ। ਸਕੂਲ ਵਿੱਚ ਇਮਾਨਦਾਰੀ ਦਾ ਅਰਥ ਹੈ ਸੱਚੀ ਲਗਨ ਨਾਲ ਪੜ੍ਹਾਈ ਕਰਨਾ, ਨਕਲ ਜਾਂ ਧੋਖੇਬਾਜ਼ੀ ਤੋਂ ਬਚਣਾ ਅਤੇ ਆਪਣੇ ਨਤੀਜਿਆਂ ਦੀ ਪੂਰੀ ਜ਼ਿੰਮੇਵਾਰੀ ਲੈਣੀ ਡੰਡੀ। ਇਹ ਆਦਤ ਨਾ ਸਿਰਫ਼ ਗਿਆਨ ਦੀ ਮਜ਼ਬੂਤ ਬੁਨਿਆਦ ਬਣਦੀ ਹੈ, ਸਗੋਂ ਖੁਦ ਉੱਤੇ ਭਰੋਸਾ ਵੀ ਵਧਾਉਂਦੀ ਹੈ ਡੰਡੀ। ਜਦੋਂ ਵਿਦਿਆਰਥੀ ਦਿਲ ਤੋਂ ਮਿਹਨਤ ਕਰਦੇ ਹਨ ਤਾਂ ਉਹਨਾਂ ਨੂੰ ਮਿਲਿਆ ਗਿਆਨ ਸਿਰਫ਼ ਇਮਤਿਹਾਨ ਪਾਸ ਕਰਨ ਲਈ ਨਹੀਂ ਹੁੰਦਾ, ਸਗੋਂ ਉਹਨਾਂ ਦੀ ਸੋਚਣ ਦੀ ਸਮਰੱਥਾ, ਸਮੱਸਿਆ ਹੱਲ ਕਰਨ ਦੀ ਯੋਗਤਾ ਅਤੇ ਜੀਵਨ ਦੇ ਤਜਰਬੇ ਨੂੰ ਵੀ ਸੰਵਾਰਦਾ ਹੈ ਡੰਡੀ। ਇਮਾਨਦਾਰੀ ਬੱਚਿਆਂ ਵਿੱਚ ਅਨੁਸ਼ਾਸਨ ਪੈਦਾ ਕਰਦੀ ਹੈ ਡੰਡੀ। ਚੁਣੌਤੀਆਂ ਦਾ ਸਾਹਮਣਾ ਕਰਨ ਦਾ ਹੌਸਲਾ, ਮੁਸ਼ਕਲ ਰਸਤੇ ਚੁਣਨ ਦੀ ਹਿੰਮਤ ਅਤੇ ਛੋਟੇ ਰਸਤਿਆਂ ਤੋਂ ਦੂਰ ਰਹਿਣ ਦੀ ਸਮਝ ਸਿਖਾਉਂਦੀ ਹੈ ਡੰਡੀ। ਸਕੂਲ ਵਿੱਚ ਪਾਈ ਇਹ ਆਦਤ ਸਾਰੀ ਉਮਰ ਸਾਥ ਦਿੰਦੀ ਹੈ ਡੰਡੀ। ਜੋ ਭਰੋਸਾ ਅਤੇ ਆਦਰ ਇਮਾਨਦਾਰੀ ਨਾਲ। ਲਓ ਜੀ, ਧੰਨਵਾਦ। ਪੈਰਾ ਤੁਹਾਡਾ ਹੋ ਗਿਆ, ਹੁਣ ਇਮਾਨਦਾਰੀ ਨਾਲ ਕਰੋ ਤੁਸੀਂ।